ਵੀਰੋ, ਤੁਹਾਡਾ ਸਵਾਗਤ ਆ ਆਪਣੇ YouTube channel ਤੇ। ਅੱਜ ਤਰੀਕ ਹੋ ਚੁੱਕੀ ਆ ਚੌਦਾਂ ਫਰਵਰੀ ਦੋ ਹਜ਼ਾਰ ਛੱਬੀ ਤੇ ਆਪਾਂ ਖੜੇ ਆ kotkapura ਤੂੜੀ ਦੀ ਬੋਲੀ ਤੇ। ਤੂੜੀ ਦੇ ਜਿਹੜੇ ਨਗ ਲਗਭਗ ਹੈਗੇ ਆ ਦਸ, ਦਸਾਂ ਨਗਾਂ ਦਾ ਤੁਹਾਨੂੰ ਭਾਅ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਕੱਲ ਦਾ ਜਿਹੜਾ ਸਿਰਾ ਸੀ ਉਹ ਸੀਗਾ ਚਾਰ ਸੌ ਤੀਹ ਰੁਪਏ ਤੇ ਅੱਜ ਦਾ ਤੁਹਾਨੂੰ ਵੇਖਦੇ ਆ ਸਿਰਾ ਕਿੱਥੋਂ ਕੁ ਤੱਕ ਜਾਂਦਾ। ਆਜੋ, ਬੋਲੀ ਚਾਲੂ ਹੋਣ ਲੱਗੀ ਆ ਤੇ ਤੁਹਾਨੂੰ ਰੇਟ ਚੈੱਕ ਕਰਾਉਣੇ ਆ।
ਅੰਦਰ ਦੀ ਹੈ ਬਾਈ।
ਲਓ ਬਈ, ਅੰਦਰ ਦੀ ਤੂੜੀ ਆ ਤੇ ਰੇਟ ਦਿਖਾਉਣੇ ਆ ਤੁਹਾਨੂੰ।
ਅੰਦਰ ਦੀ ਤੂੜੀ ਬੋਲੋ ਬਾਈ। ਬਾਈ ਦੇਵੀ ਵਾਲੇ ਜਾਏਗਾ
ਚੱਲ ਕੋਈ ਰੇਟ ਤਾਂ ਬਣਾ ਦੇ।
ਫੇਰ ਬੋਲੀ ਦੇਵੇ ਬਾਈ ਉਹ, ਜੇ ਤੂੰ ਜਾਏਗਾ ਤਾਂ।
ਨਾਲ ਤਾਂ ਹਾਜ਼ਰੀ ਵੀ ਹੈ। ਜੇ ਨਾ ਮੁੜ ਕੇ ਜਾਵੇ ਨਾ, ਮੁੜ ਕੇ ਨਾ ਤੁਰੇ
ਫੇਰ ਫੇਰ ਤੋਲਣਾ ਪਊ।
ਮੁੜ ਕੇ ਕੀ ਫਾਇਦਾ ਫਿਰ ਦੁਬਾਰੇ ਫੇਰ ਸਾਨੂੰ ਭਗਾਈਆਂ ਪਈਆਂ।
ਫੇਰ ਔਖਾ ਜੀ, ਮੁੜ ਕੇ ਫੇਰ ਬਾਹਰ ਕੇ ਬਾਹਰ।
ਹੈਂ
ਰਹਿਣ ਤੇ ਬਣਾ ਦੇ ਯਾਰ, ਫੇਰ ਤੋਲਣਾ ਪਊ ਇੱਧਰ ਟਰੈਕ।
ਬੋਲ ਬੋਲ ਬਾਈ, ਜਾਏਗਾ ਬਾਹਰ?
ਬਾਹਰ ਕੋਈ
ਦਰਜੀ ਵਾਲੇ ਕੋਠੇ, ਦੇਵੀ ਵਾਲਾ, ਸੇਖਾ, ਬੋਲ।
ਹਾਂ,
ਉਧਰ ਜਾਂ ਕੰਡਾ ਹੈ ਨਹੀਂ ਨਾ, ਮੁੜ ਕੇ ਇੱਥੇ ਤੋਲਣਾ ਪੈਣਾ ਟਰੈਕਟਰ।
ਫੇਰ ਹੀ ਬੋਲੀ ਦੇਣਗੇ, ਨਹੀਂ ਤਾਂ ਬਈ
ਖੁਰਕੇ ਨਾਲ ਤਾਂ ਨਹੀਂ ਯਾਦ ਆਉਣਾ ਯਾਰ, ਸਿੱਧਾ ਹੋ ਕੇ ਬੋਲ ਯਾਰ।
ਨਹੀਂ ਜਾਂਦੇ ਬਾਈ,
ਨਹੀਂ ਜਾਣਾ ਲੋਕਲ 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 ਲਾਓ।
ਹੈਂ ਕਿਤੇ ਨਹੀਂ ਜਾਣਾ ਬਾਈ, ਇੱਥੋਂ ਵਾਲੇ ਬੋਲੋ
ਨਹੀਂ ਜਾਣਾ ਬਾਹਰ,
ਇਹਨੇ ਜਾਣਾ ਇੱਥੋਂ ਦੇ ਬੋਲੇ ਬਾਈ।
ਬੋਲੋ ਜੀ ਬੋਲੋ।
ਨਹੀਂ ਜਾ।
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ ਰੁਪਏ, ਦਸ ਰੁਪਏ, ਪੰਦਰਾਂ, ਵੀਹ, ਤਿੰਨ ਸੌ ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ। ਲਾ ਬਾਈ ਕਿੰਨੇ?
ਠੇਕੇ ਫਿਰ ਉਧਰੋਂ ਕਰ ਲਾਂਗੇ ਆਪਾਂ।
ਤਿੰਨ ਸੌ ਨੱਬੇ ਬੋਲਦਾ ਕੋਈ? ਤਿੰਨ ਸੌ ਨੱਬੇ ਰੁਪਏ ਬਾਈ ਇੱਥੇ ਹੀ ਲਾਉਣੀ ਹੈ।
ਬਸ ਠੀਕ।
ਪੰਜਾਹ ਰੁਪਏ
ਲਓ ਵੀ, ਪਹਿਲੀ ਟਰਾਲੀ ਸੀਗੀ, ਪਹਿਲੇ ਟਰਾਲੀ ਦਾ ਜਿਹੜਾ ਰੇਟ ਲੱਗਿਆ ਤਿੰਨ ਸੌ ਨੱਬੇ ਰੁਪਏ, ਤਿੰਨ ਸੌ ਨੱਬੇ ਰੁਪਏ ਪਹਿਲੀ ਟਰਾਲੀ ਦਾ ਰੇਟ ਲੱਗਿਆ। ਤੇ ਆ ਜਾ ਤੂੜੀ ਚੈੱਕ ਕਰਨੇ ਆਪਾਂ। ਲਓ ਵੀ, ਤੂੜੀ ਚੈੱਕ ਕਰ ਸਕਦੇ ਹੋ, ਅੰਦਰ ਦੀ ਤੂੜੀ ਆ ਤੇ ਤੁਹਾਨੂੰ ਕੱਲ ਦੀ ਤੂੜੀ ਦਾ ਤੁਹਾਨੂੰ ਭਾਅ ਚੈੱਕ ਕਰਾਉਣੇ ਆ ਅੰਦਰ ਦੀ ਤੂੜੀ ਦਾ। ਤੇ ਆ ਜਾਓ, ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਕੋਈ ਨਹੀਂ, ਕੋਈ ਨਹੀਂ ਨਾ ਉਹ ਜੇ ਜਾਊ ਤਾਂ ਤਾਂ ਹੀ ਹੈ, ਫੇਰ ਹੀ ਬੋਲੀ ਜਾਂਦਾ ਫਾਇਦਾ।
ਕਿਹਦੀ ਡਾਲੀ ਵੀਰੇ? ਕਿਹੜਾ ਬੰਦਾ? ਹਾਂ
ਪੁੱਛ ਵੀ ਦੇਵੀ ਵਾਲਾ ਜਾੜੂਗਾ।
ਦੇਵੀ ਵਾਲੀ ਜਾਏਗਾ ਬਾਈ? ਕਿੰਨੇ ਕਿਲੋਮੀਟਰ ਬਾਈ?
ਪੰਜ ਕਿਲੋਮੀਟਰ ਬਾਅਦ ਹੀ ਆ, ਪੰਜ ਕਿਲੋਮੀਟਰ ਬਾਅਦ ਹੀ ਆਣਾ।
ਹਾਂ।
ਦੋ ਸੌ ਰੁਪਏ ਤੇਲ ਖਰਚਾ ਵੀ ਮਿਲੂਗਾ। ਜਾਊਗਾ ਬਾਈ, ਜਾਊਗਾ। ਸਾਢੇ ਤਿੰਨ ਸੌ ਹੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ, ਚਾਰ ਸੌ ਪੰਜ, ਚਾਰ ਸੌ ਪੰਜ,
ਚਾਰ ਸੌ ਦਸ ਕਰ।
ਦਸ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਬੋਲਾਂਗੇ ਨੇ।
ਵੀਹ ਕਰ ਦੇ। ਤੀਹ ਕਰ ਲੈ।
ਪੈਂਤੀ, ਚਾਰ ਸੌ ਪੈਂਤੀ, ਚਾਲੀ, ਚਾਰ ਸੌ ਚਾਲੀ ਬੋਲਾਂਗੇ ਨੇ।
ਚਾਲੀ ਕਰ ਲੈ।
ਚਾਰ ਸੌ ਚਾਲੀ ਰੁਪਏ ਬਾਈ ਗਿੱਲੀ ਵਾਲਾ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਾ ਚਾਰ ਸੌ ਚਾਲੀ ਰੁਪਏ, ਚਾਰ ਸੌ ਚਾਲੀ ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆ ਜਾਓ।
ਹਾਂਜੀ, ਸਰਾਵਾਂ।
ਸਿੱਖੇ ਜਾਓਗੇ?
ਕਿਰਾਇਆ ਦੇ ਦੂਗਾ, ਜਾ ਵੜਾਂਗੇ ਬਾਈ, ਪਰ ਸ਼ਹਿਰ ਦਾ ਬੋਲੀ ਨਾ ਦੇਵੇ, ਸ਼ਹਿਰ ਚ ਨਹੀਂ ਲੈਣੀ ਟਰੈਲੀ ਕਿਉਂਕਿ ਦੂਜੂ ਲੱਭੀ ਹੈ ਬਾਈ। ਖੁੱਲੀ ਹਾਂ, ਬਾਹਰ ਹਾਤੇ ਵਾਲਾ ਲੈ ਲੈ ਕੋਈ।
ਖੁੱਲੀ ਬਾਈ। ਤੂੜੀ ਬਾਹਰ ਲਈ ਬਾਈ, ਜੇ ਤਾਂ ਕਿਸੇ ਦੇ ਊਂ ਲੈਣੀ
ਨਹੀਂ, ਅੰਦਰਲੀ ਤੂੜੀ।
ਲਓ ਬਈ, ਅੰਦਰ ਦੀ ਤੂੜੀ ਆ, ਅੰਦਰ ਦੀ
ਖੁੱਲਾ ਥਾਂ ਹੋਇਆ, ਪੰਡ ਤਾਂ ਚਕਾਉਣੀ ਪੈਣੀ ਆ।
ਨਹੀਂ ਨਹੀਂ, ਪੰਡ ਦਾ ਕੋਈ ਚੱਕਰ ਨਹੀਂ,
ਤੂੜੀ ਦਾ ਤੁਹਾਨੂੰ ਭਾਅ ਚੈੱਕ ਕਰਾਉਣੇ ਆ।
ਹਾਂ, ਤੁਹਾਨੂੰ ਦੱਸਿਆ, ਮੁੜ ਕੇ ਜਾ ਕੇ ਕਹਿੰਦੇ ਪੰਡ ਨਹੀਂ ਚਕਾਉਣੀ।
ਸ਼ਹਿਰ ਚ ਲੜਾਈ ਪੈ ਜਾਂਦੀ ਹੈ ਟਰੈਲੀ। ਨਹੀਂ ਨਹੀਂ, ਉੜਦੀ ਹੈ ਨਾ ਸ਼ਹਿਰ ਚ, ਤਾਂ ਕਿਹਾ ਵੀ ਸ਼ਹਿਰ ਦਾ ਬੋਲੀ ਨਾ ਦੇਵੇ, ਬਾਹਰ ਦਾ ਹੱਥ ਵਾਲਾ
ਹਾਂ, ਹੈ ਜੂ ਆਪਣੇ। ਹਾਂ ਬਈ, ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਘਰ ਵਾਲੇ ਜਾਏਗਾ ਬਾਈ।
ਕੁਆਰ ਲੈ ਜਾਊਗਾ।
ਜਾ ਵੜਾਂਗੇ।
ਦਸ,
ਤਿੰਨ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ ਰੁਪਏ, ਤਿੰਨ ਸੌ ਸੱਠ ਬੋਲਾਂਗੇ ਨੇ।
ਸਾਢੇ ਸੱਠ।
ਤਿੰਨ ਸੌ ਸੱਠ ਰੁਪਏ ਬਾਈ ਕੁਹਾਰ ਵਾਲੇ ਲਿਖੀ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਾ ਤਿੰਨ ਸੌ ਸੱਠ ਰੁਪਏ, ਤਿੰਨ ਸੌ ਸੱਠ ਰੁਪਏ ਟਰਾਲੀ ਦਾ ਰੇਟ ਲੱਗਾ। ਤੇ ਤੁਸੀਂ ਤੂੜੀ ਚੈੱਕ ਕਰ ਸਕਦੇ ਹੋ। ਲਓ ਬਈ, ਅੰਦਰ ਦੀ ਤੂੜੀ ਆ, ਚੈੱਕ ਕਰ ਸਕਦੇ ਹੋ। ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ, ਵੀਡੀਓ ਨਾਲ ਜੁੜੇ ਰਹੋ। ਇਹਦਾ ਰੇਟ ਵੀ ਵੇਖਦੇ ਹਾਂ ਕਿੱਥੋਂ ਕੁ ਤੱਕ ਜਾਂਦਾ। ਹੁਣ ਤੱਕ ਦਾ ਜਿਹੜਾ ਸਿਰਾ ਚਾਰ ਸੌ ਚਾਲੀ ਰੁਪਏ ਆ, ਤੇ ਅੱਗੇ ਵੇਖਦੇ ਸਿਰਾ ਕਿੱਥੋਂ ਕੁ ਤੱਕ ਜਾਂਦਾ ਅੱਜ।
ਬਾਹਰ ਦੀ ਆ ਬਾਈ, ਗਿੱਲੀ ਗੁੱਲੀ ਦਾ ਨਹੀਂ, ਕਿੱਥੋਂ ਦੀ ਆ?
ਬਾਹਰ ਦੀ ਬਾਹਰ ਦੀ ਹੈ ਇਹ। ਅੰਦਰ।
ਕਿਹੜੀ? ਇਹ ਕੰਮ ਜਾਣਾ ਬਾਈ, ਗਿੱਲੀ ਨਾ ਹੋਵੇ ਵਿੱਚ। ਬੋਲੋ ਜੀ।
ਅੰਦਰ ਨਹੀਂ, ਗਿੱਲੀ ਨਿਕਲੂਗੀ ਆ ਗਏ ਚ।
ਦਰਜੀਆਂ ਵਾਲੇ ਕੋਠੇ ਜਾਏਗਾ? ਦਰਜੀਆਂ ਵਾਲੇ ਕੋਠੇ ਇੱਥੇ ਹੀ ਆ, ਢਲਬਾਂ ਟੱਪ ਕੇ ਦੋ ਸੌ ਰੁਪਏ ਤੇਲ ਖਰਚਾ ਮਿਲੂਗਾ। ਬੋਲ ਛੇਤੀ, ਜਾਊਗਾ ਬਾਈ?
ਚਲੋ ਜੀ।
ਬੋਲੋ। ਤਿੰਨ ਸੌ, ਤਿੰਨ ਸੌ ਪੰਜ, ਦਸ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ ਬੋਲਾਂਗੇ ਨੇ।
ਤਿੰਨ ਸੌ ਪਚਾਨਵੇਂ ਰੁਪਏ ਬਾਈ ਦਰਜੀਆਂ ਵਾਲੇ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਤਿੰਨ ਸੌ ਪਚਾਨਵੇਂ ਰੁਪਏ, ਤਿੰਨ ਸੌ ਪਚਾਨਵੇਂ ਰੁਪਏ ਟਰਾਲੀ ਦਾ ਰੇਟ ਲੱਗਾ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਲਓ ਬਈ, ਤੂੜੀ ਚੈੱਕ ਕਰ ਸਕਦੇ ਹੋ, ਅੰਦਰ ਦੀ ਤੂੜੀ ਹੈ ਜਮਾਂ ਚਿੱਟੀ, ਇੱਕ ਨੰਬਰ ਕੁਆਲਿਟੀ ਆ। ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਕਿਹਦੀ ਆ ਬਾਈ? ਚਾਰ ਸੌ ਰੁਪਇਆ, ਚਾਰ ਸੌ ਦਸ, ਪੰਦਰਾਂ, ਸਾਢੇ ਚਾਰ ਸੌ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਬੋਲਾ ਬਾਈ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾ ਬਾਈ ਕਿਨੇ? ਚਾਰ ਸੌ ਅੱਸੀ ਰੁਪਏ ਬਾਈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਚਾਰ ਸੌ ਅੱਸੀ ਰੁਪਏ, ਚਾਰ ਸੌ ਅੱਸੀ ਰੁਪਏ ਟਰਾਲੀ ਦਾ ਰੇਟ ਲੱਗਾ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ। ਲਓ ਬਈ, ਤੂੜੀ ਚੈੱਕ ਕਰ ਸਕਦੇ ਹੋ, ਬਾਹਰਲੀ ਤੂੜੀ ਆ, ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਕਿਹਦੀ ਆ ਬਾਈ? ਬਾਹਰ ਦੀ ਆ, ਗਿੱਲੀ ਗੁੱਲੀ ਬਾਹਲੀ ਨਾ ਹੋਵੇ ਵਿੱਚ। ਬੋਲੋ ਜੀ, ਬੋਲੋ ਬੋਲੋ। ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਪੰਜ, ਦਸ, ਪੰਦਰਾਂ, ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਸੱਠ, ਸੱਤਰ, ਦੋ ਸੌ ਪਝੱਤਰ, ਅੱਸੀ, ਦੋ ਸੌ ਅੱਸੀ ਰੁਪਏ ਉਧਰ ਬਈ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਬੋਲਾਂਗੇ ਨੇ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ ਬੋਲਾਂਗੇ ਨਾ, ਤਿੰਨ ਸੌ ਤੀਹ ਰੁਪਏ ਬਾਈ। ਕਿਹਦੀ ਟਾਲੀ ਆ?
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਾ ਤਿੰਨ ਸੌ ਤੀਹ ਰੁਪਏ, ਤਿੰਨ ਸੌ ਤੀਹ ਰੁਪਏ ਟਰਾਲੀ ਦਾ ਰੇਟ ਲੱਗਾ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਲਓ ਬਈ, ਅੰਦਰ ਦੀ ਤੂੜੀ ਹੈ, ਇਹ ਵੀ ਚੈੱਕ ਕਰ ਸਕਦੇ ਹੋ, ਤੁਹਾਨੂੰ ਇਹਦਾ ਰੇਟ ਵੀ ਚੈੱਕ ਕਰਾਉਣੇ ਆ।
ਤਾਂ ਹੀ ਆ ਫਿਰ ਚੁੱਪ ਕਰਕੇ
ਕਿਹਦੀ ਟਾਲੀ ਵੀਰੇ? ਸਿੱਖੇ ਜਾਓਗੇ ਬਾਈ?
ਦੇਵੀ ਵਾਲੇ।
ਕਿਰਾਇਆ ਮਿਲੂਗਾ ਦਸ ਹਜ਼ਾਰ ਰੁਪਈਆ। ਬੋਲੋ ਬਾਈ, ਦੇਵੀ ਵਾਲੇ ਜਾਏਗਾ?
ਦੇਵੀ ਵਾਲੇ ਜਾਊਗਾ।
ਬੋਲੋ ਜੀ। ਚਾਰ ਸੌ ਰੁਪਈਆ ਯਾਰ, ਚਾਰ ਸੌ, ਚਾਰ ਸੌ, ਚਾਰ ਸੌ ਪੰਜ, ਚਾਰ ਸੌ ਪੰਜ, ਦਸ ਕਿੱਥੇ ਜਾਣੀ ਹੈ?
ਦਸ ਢਲਵਾਂ ਜਾਣੀ।
ਪੰਦਰਾਂ, ਵੀਹ, ਪੱਚੀ, ਪੈਂਤੀ, ਚਾਲੀ,
ਵੀਹ, ਸਾਢੇ ਚਾਰ।
ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ ਪਝੱਤਰ। ਬੋਲਾਂ ਕਿੰਨੇ? ਚਾਰ ਸੌ ਪਝੱਤਰ ਬਾਈ, ਮੁਕਤਸਰ ਰੋਡ ਤੇ ਲਾਉਣੀ ਹੈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਾ ਚਾਰ ਸੌ ਪਝੱਤਰ, ਚਾਰ ਸੌ ਪਝੱਤਰ ਰੁਪਈਏ ਤੇ ਅੰਦਰ ਦੀ ਤੂੜੀ ਸੀਗੀ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ। ਲਓ ਬਈ, ਤੂੜੀ ਚੈੱਕ ਕਰ ਸਕਦੇ ਹੋ ਤੁਸੀਂ।
ਕੀ ਹੋ ਗਿਆ? ਅੱਗੇ ਜਾ ਵੜਾ ਓਏ।
ਭੋਲਾ ਭੋਲਾ ਫਿਰਦਾ ਇੱਥੇ, ਭੋਲਾ ਫਿਰਦਾ ਸੀ, ਭੋਲੇ ਨੂੰ ਘੱਲਦੇ।
ਕੀ ਓਏ ਵੇਖ ਲੈਂਦੇ ਆ, ਸੁੱਖ ਭਾਲਦੇ ਆ। ਅੱਧੇ ਘੰਟੇ ਸਾਨੂੰ ਤਿੰਨ ਸੌ ਮਿਲ ਜੇ ਤੇ ਮਕਾਈਆਂ ਦਾ ਫਿਰ ਚੁੰਗੇ
ਆ ਜਿਵੇਂ ਆਹ ਟਰਾਲੀ ਹੈ, ਸਾਰੇ ਚਾਰ ਸਾਰੇ ਚਾਰ।
ਅੰਦਰਲੀ ਆ।
ਹੁੰਦੇ ਆ ਹੈ।
ਹੈਂ?
ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਦੇਵੀ ਵਾਲੇ ਜਾਏਗਾ? ਤਿੰਨ ਸੌ, ਤਿੰਨ ਸੌ, ਤਿੰਨ ਸੌ ਪੰਜ, ਸਾਢੇ ਤਿੰਨ ਸੌ, ਸੱਠ, ਪੈਂਹਠ, ਅੱਸੀ, ਤਿੰਨ ਸੌ ਅੱਸੀ ਰੁਪਏ, ਨੱਬੇ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਹਾਂ ਬਈ ਚਾਰ ਸੌ ਪੰਦਰਾਂ।
ਭੇਜ ਸਹੀ ਤੂੰ ਜਾਂਦਾ ਵੀ।
ਬੋਲਾਂ ਬਈ ਕਿਨੇ? ਚਾਰ ਸੌ ਪੰਦਰਾਂ ਰੁਪਏ ਦੇਵੀ ਵਾਲੇ ਬਈ।
ਚੱਲ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਚਾਰ ਸੌ ਪੰਦਰਾਂ ਰੁਪਈਏ, ਚਾਰ ਸੌ ਪੰਦਰਾਂ ਰੁਪਈਏ ਟਰਾਲੀ ਦਾ ਰੇਟ ਲੱਗਾ, ਅੰਦਰ ਦੀ ਤੂੜੀ ਸੀਗੀ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਬਾਕੀ ਤੁਸੀਂ ਤੂੜੀ ਚੈੱਕ ਕਰ ਸਕਦੇ ਹੋ। ਲਓ ਬਈ, ਅੰਦਰ ਦੀ ਤੂੜੀ ਆ ਤੇ ਤੁਹਾਨੂੰ ਇਹਦਾ ਵੀ ਰੇਟ ਚੈੱਕ ਕਰਾਉਣੇ ਆ। ਆ ਜਾਓ।
ਆ ਸ਼ਰਮਾ ਤੇਰੀ ਆ ਗਈ ਨੰਬਰ।
ਲਓ ਬਈ, ਬਾਕੀ ਤੁਸੀਂ ਰੌਣਕ ਮੇਲਾ ਚੈੱਕ ਕਰ ਸਕਦੇ ਹੋ ਸਵੇਰੇ ਸਵੇਰੇ। ਅੱਜ ਗਾਹਕ ਵੀ ਆ ਤੇ ਭਾਅ ਵੀ ਕੱਲ੍ਹ ਨਾਲੋਂ ਵਧੀਆ ਲੱਗ ਰਿਹਾ। ਕੱਲ੍ਹ ਤਾਂ ਜਿਵੇਂ ਕਿ ਬਹੁਤ ਟਰਾਲੀਆਂ ਦਾ ਭਾਅ ਹੀ ਨਹੀਂ ਲੱਗਿਆ ਸੀਗਾ, ਤੇ ਅੱਜ ਆਪਾਂ ਤੁਹਾਨੂੰ ਤੁਸੀਂ ਵੇਖ ਹੀ ਸਕਦੇ ਹੋ, ਵਧੀਆ ਭਾਅ ਲੱਗਦੇ ਪਏ ਆ।
ਹਾਂ ਬਈ, ਹਾਂਜੀ ਹੈ ਸਾਢੇ ਕੁ ਚਾਰ ਸੌ ਚੱਕਰ ਆਈ, ਸਾਢੇ ਤਿੰਨ ਸੌ ਲੈ ਕੇ ਭੇਜਣੀ ਆ। ਠੀਕ ਆ, ਭੇਜ। ਬੰਦਾ ਰੱਖਣ ਬੰਦਾ ਠੀਕ ਹੈ। ਕਿਹਦੀ ਆ ਬਾਈ?
ਘਰ ਵਾਲੇ ਜਾ ਵੜੂ ਬਾਈ।
ਜਾਵੜੂਗਾ। ਬੋਲੋ ਬਾਈ,
ਕਾਕੇ ਤੇਰੀ ਹੈ ਬਾਈ?
ਬੋਲ।
ਬੋਲੋ।
ਹੈ ਤਿੰਨ ਸੌ ਪੰਜ ਦਸ ਪੰਦਰਾਂ ਵੀਹ ਪੱਚੀ ਸਾਢੇ ਤਿੰਨ ਸੌ ਸਾਢੇ ਤਿੰਨ ਸੌ ਸੱਠ
ਤੀਹ। ਪਚਵੰਜਾ ਕਰ। ਪੈਂਹਠ ਕਰ ਦੇ।
ਪੈਂਹਠ ਸੱਤਰ ਪਝੱਤਰ ਅੱਸੀ ਚਾਰ ਸੌ ਸਾਢੇ ਚਾਰ ਸੌ
ਪਝੱਤਰ ਕਰ। ਚਾਰ ਸੌ ਕਰ। ਚਾਰ ਸੌ ਦਸ। ਸਾਢੇ ਚਾਰ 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 ਸੌ ਸੱਠ।
ਸਾਢੇ ਚਾਰ ਸੌ ਆ ਬਾਈ, ਸੱਠ ਹੋਣਗੇ। ਚਾਰ ਸੌ ਸੱਠ ਪੈਂਹਠ ਚਾਰ ਸੌ ਪੈਂਹਠ ਬੋਲਾਂਗੇ ਨੇ।
ਪੰਜ ਹੋਰ ਕਰ।
ਸੱਤਰ ਪਝੱਤਰ ਅੱਸੀ ਚਾਰ ਸੌ ਅੱਸੀ ਬੋਲਾਂਗੇ ਨੇ।
ਪੰਜ ਹੋਰ ਪਾ।
ਪਚਾਸੀ ਨੱਬੇ ਚਾਰ ਸੌ ਨੱਬੇ ਪਚਾਨਵੇਂ ਪੰਜ ਸੌ ਪੰਜ ਸੌ ਬੋਲਾਂਗੇ ਨੇ।
ਪੰਜ ਸੌ ਪੰਜ ਕਰ।
ਪੰਜ ਦਸ ਬੋਲੀ ਆ ਜੇ ਬੋਲਾ ਦਾ ਬੋਲਾਂਗੇ ਨੇ। ਪੰਜ ਸੌ ਦਸ ਰੁਪਏ ਬਾਈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਾ ਪੰਜ ਸੌ ਦਸ ਰੁਪਈਏ, ਲਗਭਗ ਅੱਜ ਦਾ ਸਿਰਾ ਹੀ ਸੀਗਾ। ਤੇ ਤੂੜੀ ਦੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਮਿਲਦੇ ਹਾਂ ਕੱਲ੍ਹ ਤੂੜੀ ਦੀ ਬੋਲੀ ਤੇ। ਧੰਨਵਾਦ।